ਹਾਲੇਲੂਇਆ, ਹਾਲੇਲੂਇਆ। ਸਾਰੀ ਸੰਗਤ ਨੂੰ ਪਿਆਰ ਭਰੀ ਜੈ ਮਸੀਹ ਦੀ, ਰੱਬ ਦੇ ਦਾਸਾਂ ਨੂੰ ਜੈ ਮਸੀਹ ਦੀ। ਪ੍ਰਭੂ ਦਾ ਧੰਨਵਾਦ ਜਿਹਨੇ ਸਾਨੂੰ ਗਵਾਹੀ ਵਾਸਤੇ ਇਸਤੇਮਾਲ ਕੀਤਾ। ਮੇਰੇ ਜੀਵਨ ਦੀ ਗਵਾਹੀ ਇਹ ਹੈ ਕਿ ਪਿਛਲੇ ਹਫਤੇ ਮੰਗਲਵਾਰ ਸ਼ਾਮ ਦੀ ਗੱਲ ਹੈ, ਡੈਡੀ ਠੀਕ ਨਹੀਂ ਸੀ, ਉਹਨਾਂ ਨੂੰ ਲੈ ਕੇ ਅਸੀਂ ਕੁਕੜਾਂਵਾਲੇ ਜਾ ਰਹੇ ਔਰ ਮੈਂ ਚੱਲਦੇ ਮੋਟਰਸਾਈਕਲ ਤੋਂ, ਬਹੁਤ ਤੇਜ਼ ਮੋਟਰਸਾਈਕਲ ਤੋਂ ਬੜੀ ਜ਼ੋਰ ਨਾਲ ਡਿੱਗੀ ਔਰ ਮੇਰਾ ਡਿੱਗਦੇ ਸਾਰ ਹੀ ਮੇਰਾ ਸਰੀਰ ਜਿਹੜਾ ਇੱਕਦਮ ਬੜਾ ਜਾਮ ਜਿਹਾ ਹੋ ਗਿਆ, ਕਿਉਂਕਿ ਸੱਟ ਲੱਗੀ, ਸੜਕ ਤੇ ਡਿੱਗੇ ਤੇ ਬਹੁਤ ਪਰੇਸ਼ਾਨੀ ਆਈ। ਔਰ ਮੈਂ ਇਸੇ ਤਰ੍ਹਾਂ ਹੀ ਘਰ ਵਿੱਚ ਆ ਗਈ ਮੈਡੀਸਨ ਲੈ ਕੇ, ਤੇ ਕੁਝ ਖਾਸ ਫਰਕ ਨਹੀਂ ਰਿਹਾ, ਬੜੀ ਬੁਰੀ ਹਾਲਤ। ਔਰ ਪ੍ਰਭੂ ਦੇ ਦਾਸਾਂ ਨੂੰ ਫੋਨ ਲਗਾਇਆ, ਸੰਤ ਜੀ ਮੈਂ ਡਿੱਗ ਗਈ ਹਾਂ। ਮੇਰੇ ਹਸਬੰਡ ਨੇ ਫੋਨ ਲਗਾਇਆ ਵੀ ਡਿੱਗ ਗਏ ਨੇ ਤੇ ਬੜੀ ਪਰੇਸ਼ਾਨੀ ਆ। ਦਾਸਾਂ ਨੇ ਉਸੇ ਵੇਲੇ ਦੱਸਿਆ ਕਿ ਰੀੜ੍ਹ ਦੀ ਹੱਡੀ 'ਚ ਬਹੁਤ ਜ਼ਿਆਦਾ ਦਰਦ ਆ। ਔਰ ਪ੍ਰਭੂ ਨੇ ਕਿਰਪਾ ਕੀਤੀ, ਸੱਚਮੁੱਚ ਮੈਂ ਬੜਾ ਮੇਰਾ ਬੁਰਾ ਹਾਲ ਸੀ, ਉੱਠ ਨਹੀਂ ਸੀ ਸਕਦੀ। ਰੀੜ੍ਹ ਦੀ ਹੱਡੀ ਦੇ ਨਾਲ ਹੀ ਸਾਰਾ ਸਭ ਨੂੰ ਪਤਾ ਹੈ ਕਿ ਕਿੰਨੀ ਮੁਸ਼ਕਲ ਹੋ ਸਕਦੀ ਆ। ਮੇਰੀ ਬਹੁਤ ਬੁਰੀ ਹਾਲਤ ਹੋ ਗਈ। ਔਰ ਉਸੇ ਟਾਈਮ ਸਵੇਰੇ ਸਵੇਰੇ 10 ਵਜੇ ਸੰਤਾਂ ਨੇ ਫੋਨ ਕੀਤਾ, ਸੰਤ ਗੁਰਚਰਨ ਜੀ ਨੇ, ਪਾਸਟਰ ਹਾਂਗਕਾਂਗ ਜੀ ਤੋਂ, ਔਰ ਉਹਨਾਂ ਨੇ ਕਿਹਾ, "ਭੈਣ ਜੀ, ਤੁਹਾਡੀ ਰੀੜ੍ਹ ਦੀ ਹੱਡੀ 'ਚ ਸੱਟ ਸੀ, ਪਰ ਪ੍ਰਭੂ ਤੁਹਾਨੂੰ ਹੀਲ ਕਰ ਰਿਹਾ ਹੈ ਕਿ ਤੁਹਾਡੀ ਸੱਟ ਜਿਹੜੀ ਆ ਹੁਣੇ ਖਤਮ ਹੋ ਰਹੀ ਆ।" ਫਿਰ ਉਹਨਾਂ ਨੇ ਦੱਸਿਆ, "ਤੁਹਾਡੇ ਮੋਹਰਾਂ 'ਚ ਦਰਦ ਆ।" ਮੇਰਾ ਸਾਰਾ ਬਦਨ ਬਹੁਤ ਹੀ ਜ਼ਿਆਦਾ ਦਰਦ ਕਰ ਰਿਹਾ ਸੀ ਕਿ ਮੇਰੀ ਹਾਲਤ ਬਹੁਤ ਬੁਰੀ ਸੀ। ਮੈਨੂੰ ਮੇਰੇ ਹਸਬੰਡ ਕਹਿਣ ਡੇ ਕਿ ਚਲੋ ਆਪਾਂ ਐਕਸਰੇ ਕਰਵਾਉਣ ਚੱਲੀਏ। ਅਸੀਂ ਐਕਸਰੇ ਕਰਵਾਉਣ ਵਾਸਤੇ ਜਾ ਰਹੇ ਸੀ ਕਿ ਉਹਨਾਂ ਦਾ ਫੋਨ ਆ ਗਿਆ ਸੰਤਾਂ ਦਾ। ਉਹਨਾਂ ਨੇ ਕਿਹਾ, "ਭੈਣ ਜੀ ਬੈਠੋ, ਪ੍ਰਭੂ ਤੁਹਾਨੂੰ ਚੰਗਾ ਕਰ ਰਿਹਾ ਹੈ।" ਸੋ ਪ੍ਰਭੂ ਦਾ ਧੰਨਵਾਦ ਆ, ਬਿਲਕੁਲ ਐਕਸਰੇ ਦੀ ਜ਼ਰੂਰਤ ਨਹੀਂ ਪਈ। ਸੰਤਾਂ ਦੇ ਦੁਆਰਾ, ਪ੍ਰਭੂ ਦੇ ਦਾਸਾਂ ਦੁਆਰਾ ਪ੍ਰਭੂ ਨੇ ਮੇਰਾ ਐਕਸਰੇ ਕੀਤਾ, ਇੱਕ ਇੱਕ ਅੰਗ ਨੂੰ ਛੂਹਿਆ, ਪ੍ਰਭੂ ਨੇ ਮੈਨੂੰ ਚੰਗਿਆ ਕੀਤਾ। ਇਹ ਪ੍ਰਭੂ ਦੀ ਕਿਰਪਾ ਹੈ ਕਿ ਮੈਂ ਅੱਜ ਬਿਲਕੁਲ ਠੀਕ ਠਾਕ ਹੈ, ਕਿਉਂਕਿ ਜਿੰਨੀ ਜ਼ੋਰ ਨਾਲ ਡਿੱਗੇ ਚੱਲਦੇ ਮੋਟਰਸਾਈਕਲ ਤੋਂ, ਕੁਝ ਵੀ ਹੋ ਸਕਦਾ ਸੀ, ਰੀੜ੍ਹ ਦੀ ਹੱਡੀ ਦੇ ਵਿੱਚ ਸੱਟ ਆ ਸਕਦੀ ਸੀ, ਟੁੱਟ ਵੀ ਸਕਦੀ ਸੀ, ਕੁਝ ਵੀ ਹੋ ਸਕਦਾ ਸੀ, ਪਰ ਪ੍ਰਭੂ ਆਪਣੇ ਵਾਅਦਿਆਂ ਦਾ ਪੱਕਾ ਹੈ, ਕਿਉਂਕਿ ਪ੍ਰਭੂ ਦੇ ਵਚਨ 'ਚ ਲਿਖਿਆ ਹੈ ਕਿ ਮੇਰੇ ਬੱਚਿਆਂ ਦੀ ਰਖਵਾਲੀ ਪ੍ਰਭੂ ਆਪ ਕਰਦਾ ਹੈ ਔਰ ਉਹਨਾਂ ਵਿੱਚੋਂ ਕਿਹਾ ਕੋਈ ਵੀ ਹੱਡੀ ਤੋੜੀ ਨਹੀਂ ਜਾਏਗੀ। ਸੱਚਮੁੱਚ ਪ੍ਰਭੂ ਸਾਡੀਆਂ ਹੱਡੀਆਂ ਦਾ ਰਾਖਾ, ਸਾਡੀਆਂ ਜਾਨਾਂ ਦਾ ਰਾਖਾ ਹੈ ਔਰ ਸਭ ਤੋਂ ਵੱਧ ਕੇ ਸਾਡੇ ਵਾਸਤੇ ਪ੍ਰਭੂ ਦੇ ਦਾਸ, ਮਹਾਨ ਦਾਸ ਜਿਹੜੇ ਰਾਤ ਦਿਨ ਜਾਗ ਕੇ ਸਾਡੇ ਵਾਸਤੇ ਪ੍ਰਾਰਥਨਾਵਾਂ ਕਰਦੇ ਆ। ਇਹ ਸਾਡੀ ਮਤਲਬ ਕੋਈ ਆਪਣੀ ਕਮੀਆਂ ਨਾਲ ਭਰੇ ਆ, ਸਾਡੀ ਕੋਈ ਇੰਨੀ ਹੈਸੀਅਤ ਨਹੀਂ ਹੈ ਕਿ ਅਸੀਂ ਇਹਨਾਂ ਪ੍ਰਭੂ ਦੀਆਂ ਭਲਾਈਆਂ ਨੂੰ, ਪ੍ਰਭੂ ਦੀ ਕਿਰਪਾ ਨੂੰ ਪਾ ਸਕੀਏ। ਅਣਗਿਣਤ ਗਲਤੀਆਂ ਕਰਨ ਵਾਲੇ ਭੁੱਲਣਹਾਰ ਆ। ਇਹ ਪ੍ਰਭੂ ਦੀ ਦਇਆ ਹੈ ਔਰ ਪ੍ਰਭੂ ਦੇ ਦਾਸਾਂ ਦੀਆਂ ਪ੍ਰਾਰਥਨਾਵਾਂ ਹੈ ਕਿ ਜਿਨ੍ਹਾਂ ਦੁਆਰਾ ਅਸੀਂ ਹਮੇਸ਼ਾ, ਹਮੇਸ਼ਾ, ਹਰ ਵਾਰ ਵੱਡੀਆਂ ਆਫਤਾਂ ਔਰ ਮੁਸ਼ਕਲਾਂ ਤੋਂ ਬਚਾਏ ਜਾਂਦੇ ਹਾਂ। ਸੋ ਪ੍ਰਭੂ ਨੇ ਮੇਰੇ ਤੇ ਕਿਰਪਾ ਕੀਤੀ ਆ, ਮੈਨੂੰ ਪ੍ਰਭੂ ਨੇ ਜਿਉਂਦਾ ਰੱਖਿਆ, ਬਚਾਇਆ, ਭਿਆਨਕ ਸੱਟ ਤੋਂ, ਆਫਤ ਤੋਂ ਬਚਾਇਆ। ਸੋ ਮੈਂ ਪ੍ਰਭੂ ਦਾ, ਪ੍ਰਭੂ ਦੇ ਦਾਸਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ। ਸੋ ਪ੍ਰਭੂ ਨੇ ਮੇਰੇ ਤੇ ਕਿਰਪਾ ਕੀਤੀ ਹੈ, ਧੰਨਵਾਦ। ਸਭ ਨੂੰ ਜੈ ਮਸੀਹ ਦੀ।
ਅਸੀਂ ਜ਼ੋਰ ਨਾਲ ਪ੍ਰਭੂ ਦੀ ਮਹਿਮਾ।